ਜਿਹੜਾ ਨਸ਼ੇ ਦਾ ਮੁੱਦਾ ਹੈ ਨਾ, ਇਹ ਅੱਜ ਦਾ ਨਹੀਂ ਹੈ। ਜਿਹੜਾ ਇਹ ਨਸ਼ੇ ਦਾ ਕੋਹੜ ਹੈ ਨਾ, ਇਹ ਉਹਨੂੰ ਪਤਾ ਲੱਗਦਾ ਜਿਹਦੇ ਘਰ ਦੇ ਵਿੱਚ ਨਸ਼ਾ ਵੜਦਾ ਹੈ।
ਆਪਣੇ ਨਸ਼ੇ ਵੇਚਦੇ ਨੇ ਸਮਗਲਰ, ਉਹਨਾਂ ਨੂੰ ਫੜਿਆ ਜਾਏ। ਜਿਹੜੇ ਬੱਚੇ ਨਸ਼ੇ ਖਾ ਰਹੇ ਨੇ ਗੁੰਮਰਾਹ ਹੋ ਕੇ, ਉਹਨਾਂ ਦਾ ਪ੍ਰੋਪਰ ਟਰੀਟਮੈਂਟ ਕਰਾਇਆ ਜਾਵੇ।
ਤੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਇਹ ਤਾਂ ਆਪਣੇ ਵੱਲੋਂ ਪੂਰਾ ਪ੍ਰਯਾਸ ਕਰ ਰਹੇ ਨੇ, ਜਨਤਾ ਪੂਰਾ ਸਾਥ ਦੇ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਰਾਜਨੀਤਿਕ ਜੋ ਸੂਬੇ ਦੀਆਂ ਸਰਕਾਰਾਂ ਨੇ ਨਾ, ਇਹਨਾਂ ਦੀਆਂ ਕਮੀਆਂ ਨੇ। ਇਹਨਾਂ ਨੂੰ ਝਾਤ ਮਾਰਨੀ ਚਾਹੀਦੀ ਹੈ ਆਪਣੇ ਅੰਦਰ ਕਿ ਨਸ਼ਾ ਪੰਜਾਬ ਦੇ ਵਿੱਚੋਂ ਕਿਉਂ ਨਹੀਂ ਖਤਮ ਹੋ ਰਿਹਾ। ਔਰ ਬੇਨਤੀ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਔਰ ਸਾਡੀਆਂ ਸਰਕਾਰਾਂ ਨੂੰ ਖਾਸ ਕਰ ਬੇਨਤੀ ਕਿ ਜੋ ਨਸ਼ੇ ਦੀ ਠੱਲ ਹੈ ਨਾ, ਇਹਦੇ ਉੱਪਰ ਕੋਈ ਵਾਜਬ ਕਦਮ ਚੱਕਣੇ ਚਾਹੀਦੇ ਨੇ। ਪੰਜਾਬ ਪੁਲਿਸ ਨੂੰ ਕੁਝ ਅਥਾਰਟੀਜ਼, ਕੁਝ ਇਹਨਾਂ ਨੂੰ ਪਾਵਰਸ ਜ਼ਿਆਦਾ ਦੇਣੀਆਂ ਬਣਦੀਆਂ ਨੇ।
ਮਿਸ਼ਨ ਸਹਿਯੋਗ ਚਲਾਇਆ ਅਸੀਂ, ਜਿਹਦੇ 'ਚ ਨਸ਼ਿਆਂ ਪ੍ਰਤੀ ਮੀਟਿੰਗ ਸੀ ਕਿ ਸਾਰੇ ਸਮਾਜ ਦੇ ਵਰਗਾਂ ਨੂੰ ਨਾਲ ਲੈ ਕੇ, ਹਰੇਕ ਗਲੀ ਮੁਹੱਲੇ ਦੇ ਲੋਕਾਂ ਨੂੰ ਨਾਲ ਲੈ ਕੇ ਕਮੇਟੀਆਂ ਬਣਾਈਆਂ ਜਾਣ, ਜਿੱਥੇ ਇਕੱਠੇ ਹੋ ਕੇ ਨਸ਼ੇ ਨੂੰ ਰੋਕਥਾਮ ਲਈ ਉਪਰਾਲੇ ਕੀਤੇ ਜਾਣ। ਜਿਹੜੇ ਬੰਦੇ ਆਪਣੇ ਨਸ਼ੇ ਵੇਚਦੇ ਨੇ ਸਮਗਲਰ, ਉਹਨਾਂ ਨੂੰ ਫੜਿਆ ਜਾਏ। ਜਿਹੜੇ ਬੱਚੇ ਨਸ਼ੇ ਖਾ ਰਹੇ ਨੇ ਗੁੰਮਰਾਹ ਹੋ ਕੇ, ਉਹਨਾਂ ਦਾ ਪ੍ਰੋਪਰ ਟਰੀਟਮੈਂਟ ਕਰਾਇਆ ਜਾਵੇ। ਇਹਦੇ ਸੰਬੰਧੀ ਵਿੱਚ ਜ਼ਿਲ੍ਹੇ ਦੇ ਵਿੱਚ ਹਰੇਕ ਗਲੀ ਮੁਹੱਲਾ, ਪਿੰਡ ਵਾਈਜ਼, ਥਾਣਾ ਵਾਈਜ਼, ਸਬ ਡਿਵੀਜ਼ਨ ਦੇ ਤੌਰ ਤੇ, ਜ਼ਿਲ੍ਹੇ ਦੇ ਤੌਰ ਤੇ ਜਿਹੜੀਆਂ ਕਮੇਟੀਆਂ ਸਥਾਪਿਤ ਕੀਤੀਆਂ ਜਾਣਗੀਆਂ ਲੋਕਾਂ ਦੇ ਸਹਿਯੋਗ ਲਈ।
ਸਰ, ਕੀ ਕਹੋਗੇ, ਕਿਸੇ ਅਧਿਕਾਰੀ ਨੂੰ ਫੋਨ ਚੱਕਣਾ ਜ਼ਰੂਰੀ ਹੈ ਜਾਂ ਨਹੀਂ ਕਿਸੇ ਦਾ ਕੋਈ ਕਰਦਾ?
ਹਰੇਕ ਅਧਿਕਾਰੀ ਤੁਹਾਡਾ ਫੋਨ ਚੱਕਣ ਲਈ ਅਵੇਲੇਬਲ ਹੈ।
ਐਸਐਸਪੀ ਸਾਹਿਬ ਚੱਕਦੇ ਨਹੀਂ ਹੈਗੇ ਲੋਕਾਂ।
ਹਰੇਕ ਸਾਡੇ ਦੇਖੋ, ਕਈ ਵਾਰ ਕੀ ਹੁੰਦਾ ਕਿ ਕਿਸੇ ਕੋਈ ਮੀਟਿੰਗ ਤੇ ਬੰਦਾ ਬਿਜ਼ੀ ਹੁੰਦਾ, ਉਹ ਬੈਕ ਕਾਲ ਕਰ ਲੈਂਦਾ ਹੁੰਦਾ। ਉਹਦੇ 'ਚ ਸਾਰੇ ਅਫਸਰ ਜਿਹੜੇ 11 ਤੋਂ 1 ਤੱਕ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਕਿ ਆਪਣੇ ਦਫ਼ਤਰਾਂ 'ਚ ਹਾਜ਼ਰ ਰਹਿਣਗੇ, ਪਬਲਿਕ ਜਦੋਂ ਮਰਜ਼ੀ ਆ ਕੇ ਮਿਲ ਲੇ, ਤੇ ਜੇਕਰ ਕੋਈ ਅਫਸਰ ਕਿਤੇ ਬਿਜ਼ੀ ਹੈਗਾ, ਉਹ ਬੈਕ ਕਾਲ ਜ਼ਰੂਰ ਕਰ ਲੈਂਦਾ। ਸਾਰਿਆਂ ਨੂੰ ਹਦਾਇਤ ਕੀਤੀ ਹੋਈ।
ਸਰ, ਹੁਣ ਮੇਨ ਆ ਜਿਹੜਾ ਸਾਬਕਾ ਐਮਸੀ ਨੇ, ਭਾਵੇਂ ਐਮਸੀ ਨੇ, ਹੋਰ ਨੇ ਵੀ ਆਰੋਪ ਲਾਇਆ ਵੀ ਸਰੇਆਮ ਜਿਹੜਾ ਹੈਗਾ ਨਸ਼ੇ ਵਾਲੇ ਨੇ ਜਿਹੜੇ ਉਹਨਾਂ ਨੂੰ ਚੱਕਿਆ, ਚੱਕਣ ਤੋਂ ਬਾਅਦ ਸੜਦਾ ਦਿੱਤਾ ਜਾਂਦਾ।
ਦੇਖੋ, ਜਿੱਥੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਨਾ, ਇਨਫੋਰਮੇਸ਼ਨ ਦੇ ਬੇਸ ਦੇ ਹੀ ਉੱਤੇ ਹੀ ਪਰਚਾ ਦਰਜ ਕੀਤਾ ਜਾਂਦਾ। ਜਿੱਥੇ ਕੋਈ ਰਿਕਵਰੀ ਨਹੀਂ ਹੈ, ਉਹਨੂੰ ਕਿਸ ਤਰੀਕੇ ਉਹਨੂੰ ਫੜ ਕੇ ਕੋਈ ਬੰਦ ਕਰ ਸਕਦਾ?
ਫਿਰ
ਉਹ ਕਈ ਵਾਰ ਨਾ ਸੋਚ ਜਿਹੜੀ ਗਲਤ ਹੋ ਜਾਂਦੀ ਉਹਦੇ 'ਚ। ਜਿੱਥੋਂ ਰਿਕਵਰੀ ਹੁੰਦੀ, ਉਹ ਪੁਲਿਸ ਨੂੰ ਕਿਸੇ ਨੂੰ ਨਹੀਂ ਛੱਡੇਗੀ।
ਫਿਰ ਲੈ ਕੇ ਆਉਣਾ ਚਾਹੀਦਾ ਸਰ ਥਾਣੇ ਇਸ ਤਰ੍ਹਾਂ ਦੀ ਜੇ
ਵੈਰੀਫਾਈ ਕਰਨਾ ਜ਼ਰੂਰੀ ਹੈ। ਵੈਰੀਫਾਈ ਕਰਨਾ, ਪੁੱਛ ਪੜਤਾਲ ਕਰਨਾ, ਜਿੱਥੇ ਕੋਈ ਇਨਫੋਰਮੇਸ਼ਨ ਆਉਂਦੀ ਹੈ, ਪੁੱਛ ਪੜਤਾਲ ਕਰਨੀ ਜਿਹੜੀ ਬਹੁਤ ਜ਼ਰੂਰੀ ਹੈ। Thank you. ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਨਸ਼ਾ ਪੁਲਿਸ ਨੇ ਬਹੁਤ ਕੰਟਰੋਲ ਕੀਤਾ ਹੋਇਆ। 11 ਕਰੋੜ ਦੀ ਪ੍ਰਾਪਰਟੀ ਮਲੇਰਕੋਟਲੇ ਜ਼ਿਲ੍ਹੇ ਨੇ ਫਰੀਜ਼ ਕੀਤੀ ਹੈ ਪਿਛਲੇ ਸਮੇਂ ਦੇ ਵਿੱਚ। ਔਰ ਇਹਦੇ 'ਚ ਇਹ ਹੈ ਵੀ ਜਿਹੜਾ ਨਸ਼ਾ ਸਮਗਲਰ ਹੁਣ ਜਿਹਦੀ ਕੋਈ ਪ੍ਰੋਪਰ ਜਿਹੜਾ ਫੜਿਆ ਗਿਆ, ਉਹਦੀ ਪ੍ਰਾਪਰਟੀ ਤੇ ਅਸੀਂ ਪਿੰਡਾਂ ਦੇ ਲੋਕਾਂ ਨੂੰ ਵੀ ਦੱਸਾਂਗੇ ਕਿ ਨਸ਼ੇ ਦੀ ਕਮਾਈ ਨਾਲ ਇਹਦੀ ਪ੍ਰਾਪਰਟੀ ਜਿਹੜੀ ਬਣੀ ਹੋਈ ਹੈ, ਉਹ ਨਾ ਕੋਈ ਠੇਕੇ ਲਊਗਾ, ਨਾ ਉਹਨੂੰ ਉਹ ਵੇਚ ਸਕੇਗਾ। ਉਹਦੇ ਵੇਚਣ ਬਾਰੇ ਕੰਸਰਨਡ ਜਿਹੜਾ DCA, ਉਹਨਾਂ ਨੂੰ ਅਸੀਂ ਲਿਖ ਕੇ ਭੇਜਾਂਗੇ। ਉਹ ਅੱਗੇ ਤਹਿਸੀਲਦਾਰਾਂ ਤੇ ਪਟਵਾਰੀਆਂ ਨੂੰ ਉਹਨਾਂ ਨੰਬਰਾਂ ਬਾਰੇ ਨੋਟ ਕਰਾਉਣਗੇ ਔਰ ਪਬਲਿਕ ਨੂੰ ਵੀ ਪਤਾ ਲੱਗ ਜਾਏਗਾ ਕਿ ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਬੰਦੇ ਸਮਗਲਰ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਹੋਈਆਂ ਨੇ ਔਰ ਆਪਣੇ ਲੀਗਲੀ ਤੌਰ ਤੇ, ਕਾਨੂੰਨੀ ਪ੍ਰੋਸੈਸ ਦੇ ਤੌਰ ਤੇ ਜਿਹੜਾ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰਾਵਾਂਗੇ।
ਲਗਾਤਾਰ ਸਰ ਚੋਰੀਆਂ ਹੋ ਰਹੀਆਂ ਨੇ ਮੋਟਰਸਾਈਕਲਾਂ ਦੀਆਂ, FIR ਤੱਕ ਦਰਜ ਨਹੀਂ ਕੀਤੀ ਜਾ ਰਹੀ ਹੈ ਕਿ ਜੇਕਰ ਕਈ ਵਾਰ ਕਿਸੇ ਦੇ ਉਹਦਾ ਗਲਤ ਵੀ ਇਸਤੇਮਾਲ ਹੋ ਸਕਦਾ ਮੋਟਰਸਾਈਕਲ ਦਾ, ਜਿਵੇਂ ਕਿ ਪਹਿਲਾਂ ਕਾਫੀ ਸਮਾਂ ਪਹਿਲਾਂ ਲੁਧਿਆਣੇ ਵੀ ਇਸ ਤਰ੍ਹਾਂ ਦਾ ਹੋਇਆ ਸੀ ਵਾਕਿਆ।
ਇਸ ਤਰ੍ਹਾਂ ਦੀ ਗੱਲ ਕੋਈ ਮੇਰੇ ਨੋਟਿਸ 'ਚ ਨਹੀਂ ਆਈ। ਅੱਜ ਵੀ ਸਾਡੇ SSP ਸਾਹਿਬ ਨੇ ਸਵੇਰੇ ਦੱਸਿਆ ਕਿ ਅਸੀਂ ਇੱਥੇ ਕੋਈ ਮੋਟਰਸਾਈਕਲ ਰਿਕਵਰ ਕੀਤੇ ਨੇ, ਚੋਰ ਵੀ ਫੜੇ ਹੋਏ ਨੇ ਇਹਦੇ 'ਚ। Thank you.
ਇਹ ਜਿਹੜੀ ਅੱਜ ਬੈਠਕ ਹੋਈ ਹੈ ਨਾ, ਬਹੁਤ ਅੱਛੀ ਹੈ। ਸਾਰੇ ਜ਼ਿਲ੍ਹੇ ਦੇ ਵਿੱਚੋਂ ਪਤਵੰਤੇ ਸੱਜਣ ਆਏ ਹੋਏ ਸੀਗੇ, ਪੁਲਿਸ ਪ੍ਰਸ਼ਾਸਨ ਔਰ ਉੱਚ ਅਧਿਕਾਰੀ ਵੀ ਆਏ ਹੋਏ ਸੀਗੇ। ਜਿਹੜੀ ਨਸ਼ਿਆਂ ਦੀ ਗੱਲ ਕੀਤੀ ਹੈ ਨਾ, ਉਹਦੇ ਵਾਸਤੇ ਇਸ ਤਰ੍ਹਾਂ ਦੀ ਮੀਟਿੰਗਾਂ ਹੋਣੀਆਂ ਜ਼ਰੂਰੀ ਨੇ, ਕਿਉਂਕਿ ਜਾਣਕਾਰੀ ਹੁੰਦੀ ਰਹਿੰਦੀ ਹੈ ਔਰ ਜੋ ਗੱਲਬਾਤ ਹੈ ਨਾ ਸ਼ਹਿਰ ਦੀ, ਉਹ ਸਾਂਝੀ ਹੁੰਦੀ ਰਹਿੰਦੀ ਹੈ ਪਬਲਿਕ ਔਰ ਅਫਸਰਾਂ ਦੀ ਆਪਸ ਦੇ ਵਿੱਚ। ਪਰ ਕੁਝ ਸਵਾਲ ਵੀ ਨੇ। ਜਿਹੜਾ ਨਸ਼ੇ ਦਾ ਮੁੱਦਾ ਹੈ ਨਾ, ਇਹ ਅੱਜ ਦਾ ਨਹੀਂ ਹੈਗਾ। ਜਿਹੜੀ ਅਮਰਬੇਲ ਨਸ਼ੇ ਦੀ ਵੱਧਦੀ ਜਾ ਰਹੀ ਹੈ ਨਾ, ਇਹ ਕੋਈ ਹੁਣ ਦੀ ਨਹੀਂ ਹੈਗੀ ਕਿ 2024 ਦੀ ਹੈ, ਇਹ ਬਹੁਤ ਸਾਲਾਂ ਦੀ ਹੈ। ਔਰ ਹਰ ਸਰਕਾਰ ਆਪਣੇ ਮੈਨੀਫੈਸਟੋ ਦੇ ਵਿੱਚ ਨਸ਼ਿਆਂ ਦੇ ਖਾਤਮੇ ਦਾ ਮੁੱਦਾ ਲੈ ਕੇ ਆਉਂਦੀ ਹੈ ਔਰ ਇਹ ਗੱਲ ਕਹਿੰਦੀ ਹੈ। ਕੋਈ ਸਰਕਾਰ ਕਹਿੰਦੀ ਹੈ 2 ਮਹੀਨੇ 'ਚ ਖਤਮ ਕਰ ਦਾਂਗੇ, ਕੋਈ ਕਹਿੰਦੀ ਹੈ 2 ਹਫ਼ਤੇ ਦੇ ਵਿੱਚ ਖਤਮ ਕਰ ਦਾਂਗੇ, ਕੋਈ ਕਹਿੰਦੇ ਨੇ ਆਉਣ ਸਾਰ ਸਾਡਾ ਮੁੱਦਾ ਪਹਿਲਾਂ ਇਹੀ ਹੈ ਕਿ ਅਸੀਂ ਨਸ਼ੇ ਦਾ ਖਾਤਮਾ ਕਰਨਾ ਹੈ, ਪਰ ਹਾਲੇ ਤੱਕ ਨਸ਼ੇ ਦਾ ਖਾਤਮਾ ਨਹੀਂ ਹੋਇਆ। ਇਹ ਜਿਹੜੇ ਸਵਾਲ, ਜਿਹੜੇ ਪ੍ਰਸ਼ਨ ਚਿੰਨ੍ਹ ਨੇ ਨਾ, ਇਹ ਸਰਕਾਰਾਂ ਦੇ ਉੱਪਰ ਨੇ। ਔਰ ਜਿਹੜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਇਹ ਤਾਂ ਆਪਣੇ ਵੱਲੋਂ ਪੂਰਾ ਪ੍ਰਯਾਸ ਕਰ ਰਹੇ ਨੇ, ਜਨਤਾ ਪੂਰਾ ਸਾਥ ਦੇ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਰਾਜਨੀਤਿਕ ਜੋ ਸੂਬੇ ਦੀਆਂ ਸਰਕਾਰਾਂ ਨੇ ਨਾ, ਇਹਨਾਂ ਦੀਆਂ ਕਮੀਆਂ ਨੇ। ਇਹਨਾਂ ਨੂੰ ਝਾਤ ਮਾਰਨੀ ਚਾਹੀਦੀ ਹੈ ਆਪਣੇ ਅੰਦਰ ਕਿ ਨਸ਼ਾ ਪੰਜਾਬ ਦੇ ਵਿੱਚੋਂ ਕਿਉਂ ਨਹੀਂ ਖਤਮ ਹੋ ਰਿਹਾ।
ਕਿ ਪੁਲਿਸ ਅਧਿਕਾਰੀ ਸੀ ਅੱਜ, ਉਹਨਾਂ ਦੇ ਸਾਹਮਣੇ ਸਵਾਲ ਚੁੱਕੇ ਗਏ ਨੇ ਨਸ਼ੇ ਦੇ ਜਾਂ ਨਹੀਂ?
ਹਾਂ ਬਿਲਕੁਲ, ਦੇਖੋ ਬੜੇ ਪਤਵੰਤੇ ਸੱਜਣ ਸੀਗੇ ਸਾਡੇ ਸ਼ਹਿਰ ਵਾਸੀ, MC ਦਾ ਆਏ ਹੋਏ ਸੀਗੇ, ਪੰਚ ਸਰਪੰਚ ਸਾਹਿਬਾਨ ਸੀਗੇ, ਸੰਸਥਾਵਾਂ ਦੇ ਮੁਖੀ ਨੁਮਾਇੰਦੇ ਆਏ ਸੀਗੇ। ਸਵਾਲ ਕੀਤੇ ਨੇ ਸਾਰਿਆਂ ਨੇ, ਬੜੇ ਵਾਜਬ ਜਾਇਜ਼ ਸਵਾਲ ਕੀਤੇ ਨੇ, ਨਸ਼ਿਆਂ ਦੇ ਪ੍ਰਤੀ ਕੀਤੇ ਨੇ।
ਕੀ ਸਵਾਲ ਕੀਤੇ ਨੇ?
ਕਿਸੇ ਨੂੰ ਕੋਈ ਗਿਲਾ ਸ਼ਿਕਵਾ ਸੀਗਾ, ਕੋਈ ਲੱਗਦਾ ਸੀ ਕਿ ਨਹੀਂ ਹੋਇਆ ਕੰਮ, ਹੋਣਾ ਚਾਹੀਦਾ ਸੀ, ਉਹ ਕੀਤੇ ਨੇ। ਪੁਲਿਸ ਨੂੰ ਸੁਜੈਸ਼ਨ ਦਿੱਤੇ ਨੇ ਔਰ ਪੁਲਿਸ ਨੇ, ਸਾਡੇ ਮਾਨਯੋਗ DIG ਸਾਹਿਬ ਨੇ, ਸਾਡੇ SSP madam ਬੈਠੇ ਸੀਗੇ, ਸਾਰੇ ਸੀਨੀਅਰ ਆਫੀਸਰਸ ਬੈਠੇ ਸੀਗੇ ਔਰ welcome ਕੀਤਾ ਸਾਰੇ ਸਵਾਲਾਂ ਦਾ, ਨੋਟ ਕੀਤੇ ਨੇ ਬਕਾਇਦਾ।
ਕਿ ਲੱਗਦਾ ਵੀ ਪੁਲਿਸ ਨੂੰ ਜਿਹੜੇ ਹੁਣ ਲੋਕ ਆਵਾਜ਼ ਚੱਕੀ ਆ ਕੇ ਵੀ ਕਾਰਵਾਈ ਕਰਨੀ ਚਾਹੀਦੀ ਹੈ?
ਬਿਲਕੁਲ ਜੀ ਹਾਂ, ਪੁਲਿਸ ਨੇ ਇਹ ਗੱਲ ਬਿਲਕੁਲ ਸਾਫ਼ ਕਹੀ ਹੈ ਕਿ ਤੁਹਾਡੇ ਪੁਆਇੰਟਸ ਨੋਟ ਕੀਤੇ ਨੇ ਔਰ ਕਾਰਵਾਈ ਕਰ ਵੀ ਰਹੇ ਨੇ। ਇਹ ਨਹੀਂ ਗੱਲ, ਬੜੀ ਅੱਛੀ ਸਾਡੀ ਜ਼ਿਲ੍ਹਾ ਪੁਲਿਸ ਹੈ, ਸਾਨੂੰ ਮਾਣ ਹੈ ਜ਼ਿਲ੍ਹਾ ਪੁਲਿਸ 'ਤੇ ਔਰ ਕੰਮ ਕਰਦੇ ਨੇ। ਮੈਂ ਤੁਹਾਡੇ ਮਾਧਿਅਮ ਨਾਲ ਨਾ ਜਮੀਲ ਸਾਹਿਬ, ਮਨੀਸ਼ ਜੀ, ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਨਸ਼ੇ ਦਾ ਕੋਹੜ ਹੈ ਨਾ, ਇਹ ਉਹਨੂੰ ਪਤਾ ਲੱਗਦਾ ਜਿਹਦੇ ਘਰ ਦੇ ਵਿੱਚ ਨਸ਼ਾ ਵੜਦਾ ਹੈ, ਕਿਉਂਕਿ ਮੈਂ ਇੱਕ ਨੁਮਾਇੰਦਾ ਹੋਣ ਦੇ ਨਾਤੇ ਬਥੇਰੇ ਘਰਾਂ ਦੇ ਵਿੱਚ ਦੇਖਿਆ, ਜਦੋਂ ਲੋਕ ਨਾ ਘਰ ਦਾ ਸਮਾਨ ਵੇਚਦੇ ਨੇ, ਜਦੋਂ ਨਸ਼ੇ ਦੀ ਪੂਰਤੀ ਨਹੀਂ ਹੁੰਦੀ, ਗਲਤ ਕਦਮ ਚੱਕਦੇ ਨੇ, ਉਦੋਂ ਪਤਾ ਲੱਗਦਾ ਉਹਨਾਂ ਘਰਾਂ ਦਾ ਜਿਹੜਾ ਹਾਲ ਹੈ ਨਾ, ਉਹ ਦੇਖੇ ਜਾਣੀਏ ਕਿ ਕਿੰਨਾ ਮਾੜਾ ਹਾਲ ਹੈ। ਔਰ ਬੇਨਤੀ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਔਰ ਸਾਡੀਆਂ ਸਰਕਾਰਾਂ ਨੂੰ ਖਾਸ ਕਰ ਬੇਨਤੀ ਕਿ ਜੋ ਨਸ਼ੇ ਦੀ ਠੱਲ ਹੈ ਨਾ, ਇਹਦੇ ਉੱਪਰ ਕੋਈ ਵਾਜਬ ਕਦਮ ਚੱਕਣੇ ਚਾਹੀਦੇ ਨੇ। ਪੰਜਾਬ ਪੁਲਿਸ ਨੂੰ ਕੁਝ ਅਥਾਰਟੀਜ਼, ਕੁਝ ਇਹਨਾਂ ਨੂੰ ਪਾਵਰਸ ਜ਼ਿਆਦਾ ਦੇਣੀਆਂ ਬਣਦੀਆਂ ਨੇ।